ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਿਨਾਂ ਈਸਟ ਤੋਂ ਦੋ ਤਰੀਕੇ ਦੇ ਟੇਸਟੀ ਚੋਕਲੇਟ ਡੋਨਟਸ, ਜੋ ਕਿ ਪਲੇਨ ਵੀ ਹੋਊਗੇ ਜਿਹੜੇ ਆਪਣੇ ਬਾਜ਼ਾਰ ਚੋਂ ਮਿਲਦੇ ਆ, ਤੇ ਚੋਕਲੇਟ ਵਾਲੇ ਵੀ ਹੋਊਗੇ, ਬਿਲਕੁਲ bakerystyle ਬਣੂਗੇ। ਚਲੋ ਕਰਦੇ ਹਾਂ ਰੈਸਪੀ ਨੂੰ ਸ਼ੁਰੂ। ਇਹਦੇ ਮੈਂ ਇੱਕ ਪਰਾਤ ਲੈ ਲਈ ਆ, ਉਹਦੇ ਵਿੱਚ ਮੈਂ Maida ਪਾਉਂਗੀ 120 ਗ੍ਰਾਮ। ਕੱਪ ਦੇ ਵਿੱਚ ਇੱਕ ਕੱਪ ਆ, ਇੱਕ ਕੌਲੀ ਵੀ ਲੈ ਸਕਦੇ ਹੋ ਤੁਸੀਂ। ਤੇ 30 ਗ੍ਰਾਮ ਇੱਥੇ ਮੈਂ ਜਿਹੜਾ ਪੀਸੀ ਹੋਈ ਖੰਡ ਲੈ ਰਹੀ ਹਾਂ ਤੇ 2 ਚੁਟਕੀ ਨਮਕ। ਨਮਕ ਪਾਉਣ ਨਾਲ ਬਹੁਤ ਹੀ ਜ਼ਿਆਦਾ ਟੇਸਟ ਵਧੀਆ ਆਉਂਦਾ ਹੈ, ਇਨਹੈਂਸ ਹੋ ਜਾਂਦਾ ਟੇਸਟ। ਤੇ Baking powder ਪਾਉਂਗੀ 1 ਛੋਟਾ ਚਮਚ, Baking soda 1/4 ਚਮਚ ਤੇ ਸੂਜੀ ਪਾਵਾਂਗੇ 1 ਵੱਡਾ ਚਮਚ। ਸੂਜੀ ਪਾਉਣ ਨਾਲ ਇਹ ਬਹੁਤ ਹੀ ਵਧੀਆ ਦਾਣੇਦਾਰ ਜਿਹੇ ਬਣਦੇ ਆ। ਤੇ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਲਾਂਗੇ। ਹੁਣ ਇਹਦੇ ਵਿੱਚ ਮੈਂ 1 ਵੱਡਾ ਚਮਚ ਦਹੀਂ ਦਾ ਪਾ ਰਹੀ ਹਾਂ, ਗ੍ਰਾਮ ਦੇ ਵਿੱਚ 40 ਗ੍ਰਾਮ ਆ, ਤੇ 2 ਵੱਡੇ ਚਮਚ ਤੇਲ ਦੇ। ਦਹੀਂ ਪਾਉਣਾ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਆਪਾਂ ਬਿਨਾਂ ਈਸਟ ਤੋਂ ਬਣਾ ਰਹੇ ਹਾਂ, ਇਸ ਲਈ ਬੇਕਿੰਗ ਸੋਡੇ ਨੂੰ ਐਕਟੀਵੇਟ ਕਰਨ ਲਈ ਦਹੀਂ ਪਾਉਣਾ ਬਹੁਤ ਜ਼ਰੂਰੀ ਆ। ਤੇ ਇੱਥੇ ਮੈਂ ਦੁੱਧ ਪਾ ਕੇ ਇਹਦਾ ਆਟਾ ਗੁੰਨ ਲਿਆ ਆ। ਜੇ ਤੁਹਾਨੂੰ ਆਟਾ ਥੋੜ੍ਹਾ ਪਤਲਾ ਲੱਗੇ ਤਾਂ ਤੁਸੀਂ ਥੋੜ੍ਹਾ ਜਿਹਾ Maida ਹੋਰ ਪਾ ਸਕਦੇ ਆ। ਤੇ ਇਹਨੂੰ 1 ਘੰਟੇ ਲਈ ਰੈਸਟ 'ਤੇ ਛੱਡ ਦਾਂਗੇ। 1 ਘੰਟਾ ਹੋ ਗਿਆ ਆ ਤੇ ਦੇਖੋ ਕਿੰਨਾ ਵਧੀਆ ਫਰਮੈਂਟ ਹੋ ਗਿਆ ਇਹ। ਤੇ ਇਹ ਦੇਖੋ ਇਹਦੇ ਅੰਦਰੋਂ ਜਾਲੀ ਟਾਈਪ ਜਿੱਦਾਂ ਬਣੂਗੀ ਨਾ, ਜੇ ਜਾਲੀ ਟਾਈਪ ਜੀ ਬਣ ਰਹੀ ਹੈ ਤੁਹਾਡੀ, ਮਤਲਬ ਕਿ ਤੁਹਾਡੀ Baking powder baking soda ਬਿਲਕੁਲ ਵਧੀਆ ਤਰੀਕੇ ਨਾਲ ਐਕਟੀਵੇਟ ਹੋ ਗਏ ਆ। ਹੁਣ ਇਹਨੂੰ ਦੋ ਭਾਗਾਂ ਦੇ ਵਿੱਚ ਜਿਹੜਾ ਆ ਉਹ ਡਿਵਾਈਡ ਕਰਨਾ ਆਪਾਂ। ਇਹ ਹਲਕਾ ਹਲਕਾ ਹੱਥਾਂ ਨੂੰ ਚਿਪਕ ਰਿਹਾ ਆ ਤੇ ਉਹ ਆਪਾਂ ਸਹੀ ਕਰ ਲਾਂਗੇ। ਜੇ ਜ਼ਿਆਦਾ ਚਿਪਕੇ ਤਾਂ ਤੁਸੀਂ Maida ਲਗਾ ਸਕਦੇ ਆ। ਤੇ ਦੋ ਭਾਗਾਂ ਦੇ ਵਿੱਚ ਇਹਨੂੰ ਡਿਵਾਈਡ ਕਰ ਲੈਣਾ ਹੈ, ਦੋ ਪਾਰਟ 'ਚ। ਇੱਕ ਆਪਾਂ ਬਣਾਵਾਂਗੇ ਪਲੇਨ, ਜਿੱਦਾਂ ਕਿ ਆਪਾਂ ਬਣਾਉਂਦੇ ਹੀ ਆ ਨਾਰਮਲ। ਇੱਕ ਦੇ ਵਿੱਚ ਆਪਾਂ ਕੋਕੋ ਪਾਊਡਰ ਪਾ ਕੇ ਹੋਰ ਚੋਕਲੇਟੀ ਕਰਾਂਗੇ। ਤੁਸੀਂ ਕੋਈ ਵੀ ਤਰੀਕੇ ਨਾਲ ਬਣਾ ਸਕਦੇ ਆ। ਤੇ ਥੋੜ੍ਹਾ ਜਿਹਾ Maida ਜਾਂ ਫਿਰ ਆਟਾ ਲਗਾ ਲਿਓ ਤੇ ਵੇਲ ਲੈਣਾ ਇਹਨੂੰ। ਜਿੰਨਾ ਮੋਟਾ ਤੁਸੀਂ ਵੇਲੂਗੇ ਉਨੇ ਤੁਹਾਡੇ ਮੋਟੇ-ਮੋਟੇ ਬਣੂਗੇ ਡੋਨਟਸ, ਜਿੰਨੇ ਪਤਲਾ ਵੇਲੂਗੇ ਉਨੇ ਫਿਰ ਪਤਲੇ ਪਤਲੇ ਜਿਹੇ ਬਣੂਗੇ। ਤੇ ਮੈਂ ਇੰਨਾ ਕੁ ਵੇਲਿਆ ਆ। ਤੇ ਕੋਈ ਵੀ ਗਲਾਸ ਲੈ ਲੈਣਾ ਆ ਜਿਹਦੇ ਜਿਹੜੇ ਕਿਨਾਰੇ ਆ ਉਹ ਥੋੜ੍ਹੇ ਜਿਹੇ ਸ਼ਾਰਪ ਹੋਣ, ਤਿੱਖੇ ਹੋਣ, ਤੇ ਉਹਦੇ ਨਾਲ ਜਿਹੜਾ ਇਹਨੂੰ ਕੱਟ ਕਰ ਲੈਣਾ ਆ ਥੋੜ੍ਹਾ ਜਿਹਾ ਆਟਾ ਲਗਾ ਕੇ ਐਜਸ 'ਤੇ। ਤੇ ਤੁਸੀਂ ਇਹਦੀ ਜਗ੍ਹਾ 'ਤੇ ਕਟਰ ਵੀ ਲੈ ਸਕਦੇ ਆ ਕੋਈ ਵੀ, ਜਾਂ ਫਿਰ ਕੌਲੀ ਵੀ ਲੈ ਸਕਦੇ ਆ। ਮੈਂ ਇੱਥੇ ਵੱਡੇ ਵੱਡੇ ਸਾਈਜ਼ ਦੇ ਬਣਾ ਰਹੀ ਹਾਂ, ਇਸ ਲਈ ਮੈਂ ਗਲਾਸ ਲੈ ਲਿਆ ਆ। ਜਿੰਨੇ ਛੋਟੇ ਬਣਾਉਂਗੇ ਉਨੇ ਜ਼ਿਆਦਾ ਬਣ ਜਾਊਗੇ ਇਹ।
ਤੇ ਹੁਣ ਇੱਥੇ ਮੈਂ ਜਿਹੜਾ ਆ ਉਹ ਨੋਜ਼ਲ ਲੈ ਰਹੀ ਹਾਂ ਤੇ ਨੋਜ਼ਲ ਦੇ ਨਾਲ ਵੀ ਆਪਾਂ ਜਿਹੜਾ ਇਹਦਾ ਵਿੱਚ ਛੇਦ ਹੁੰਦਾ ਇੱਕ, ਉਹ ਕਰ ਸਕਦੇ ਹਾਂ। ਦੇਖੋ, ਮੈਂ ਤੁਹਾਨੂੰ ਇੱਕ ਕਰਕੇ ਦਿਖਾ ਰਹੀ ਹਾਂ। ਜਿਹੜੀ ਮੇਰੀ ਨੋਜ਼ਲ ਆ, ਉਹਦੇ ਅੱਗੇ ਉਹ ਇੰਨੀ ਪਰਫੈਕਟ ਨਹੀਂ ਹੈਗੀ, ਇਸ ਕਰਕੇ ਉਹ ਥੋੜ੍ਹਾ ਛੋਟਾ ਹੋਇਆ ਆ। ਤੁਸੀਂ ਦੂਜੀ ਨੋਜ਼ਲ ਵੀ ਲੈ ਸਕਦੇ ਆ ਤੇ ਜੇ ਨੋਜ਼ਲ ਨਹੀਂ ਹੈਗੀ ਤਾਂ ਕੋਈ ਵੀ ਬੋਟਲ ਦਾ ਢੱਕਣ ਲੈ ਲਿਓ ਤੇ ਉਹਨੂੰ ਬਸ ਜਿਹੜਾ ਆ ਸੈਂਟਰ ਦੇ ਵਿੱਚ ਦਬਾ ਕੇ ਤੇ ਆਪਣਾ ਜਿਹੜਾ ਛੇਦ ਕਰ ਲੈਣਾ ਉਹਦੇ ਵਿੱਚ। ਐਕਸਟਰਾ ਆਟਾ ਆਪਾਂ ਰਿਮੂਵ ਕਰ ਦਾਂਗੇ ਤੇ ਇਹਨੂੰ ਆਪਾਂ ਫੇਰ ਦੁਬਾਰਾ ਜਿਹੜਾ ਆ ਉਹ ਵੇਲਾਂਗੇ ਇਹ ਆਟੇ ਨੂੰ। ਤੇ ਆਪਣੇ ਡੋਨਟ ਦੇਖੋ ਰੈਡੀ ਆ। ਇੱਦਾਂ ਹੀ ਆਪਾਂ ਸਾਰੇ ਬਣਾਵਾਂਗੇ। ਤੇ ਦੂਜੇ ਜਿਹੜਾ ਆਪਾਂ ਆਟਾ ਰੱਖਿਆ ਸੀਗਾ, ਉਹਦੇ ਵਿੱਚ ਮੈਂ ਕੋਕੋ ਪਾਊਡਰ ਐਡ ਕਰੂੰਗੀ ਤਕਰੀਬਨ 1 ਤੋਂ 2 ਚਮਚ। ਜੇ ਤੁਸੀਂ ਡਾਰਕ ਕੋਕੋ ਪਾਊਡਰ ਯੂਜ਼ ਕਰੋਗੇ ਤਾਂ ਉਹ ਡਾਰਕ ਡਾਰਕ ਬਣੂਗੇ। ਮੇਰੇ ਕੋਲ ਲਾਈਟ ਆ, ਮਤਲਬ ਕਿ ਹਲਕਾ ਜਿਹਾ ਕੋਕੋ ਪਾਊਡਰ ਆ, ਜਿਹਦਾ ਰੰਗ ਕੈਰਮਲ ਜੇ ਵਾਂਗੂ ਆਉਂਦਾ ਆ। ਸੋ ਮੈਂ ਉਹ ਪਾ ਕੇ ਜਿਹੜਾ ਇਹਨੂੰ ਗੁੰਨ ਲਿਆ ਚੰਗੇ ਤਰੀਕੇ ਨਾਲ ਤੇ ਇਹਨੂੰ ਵੀ ਹੁਣ ਮੈਂ ਜਿਹੜਾ ਆ ਉਹ ਵੇਲੂੰਗੀ। ਤੇ ਚੰਗੇ ਤਰੀਕੇ ਨਾਲ ਆਪਾਂ ਜਿਹੜਾ ਵੇਲਣੇ 'ਤੇ ਵੀ ਥੋੜ੍ਹਾ ਜਿਹਾ ਧੂੜਾ ਲਗਾ ਲੈਣਾ ਹੈ, ਕਿਉਂਕਿ ਜਿਹੜਾ ਕੋਕੋ ਪਾਊਡਰ ਵਾਲਾ ਆ ਇਹ ਜਿਹੜਾ ਹੈ ਜ਼ਿਆਦਾ ਚਿਪਕਦਾ ਹੈ। ਤੇ ਇਹਨੂੰ ਵੇਲਾਂਗੇ। ਵੇਲਣ ਤੋਂ ਬਾਅਦ 'ਚ ਜਿੰਨਾ ਵੀ ਇੱਥੇ ਆਪਾਂ ਆਟਾ ਉਟਾ ਲਗਾਇਆ ਉਹ ਐਕਸਟਰਾ, ਉਹ ਸਾਰਾ ਕੱਢ ਲੈਣਾ ਹੈ ਛੰਡ ਕੇ। ਤੇ ਹੁਣ ਇਹਨੂੰ ਜਿਹੜਾ ਹੈ ਉਹ ਸੇਮ ਉਹੀ ਪ੍ਰੋਸੈਸ ਦੇ ਨਾਲ ਕੱਟ ਕਰ ਲੈਣਾ ਹੈ। ਦੇਖੋ ਕਿੰਨਾ ਵਧੀਆ ਕੱਟ ਹੋ ਗਿਆ ਆਪਣਾ ਇਹ, ਬਿਨਾਂ ਕੋਈ ਆਪਾਂ ਨੂੰ ਕਟਰ ਦੀ ਵੀ ਨਹੀਂ ਲੋੜ ਪੈਂਦੀ। ਘਰ ਦੇ ਵਿੱਚ ਆਪਣੇ ਕੋਲ ਬੋਟਲ ਦਾ ਢੱਕਣ ਤੇ ਗਲਾਸ ਤਾਂ ਹੁੰਦਾ ਹੀ ਆ, ਈਜ਼ੀਲੀ ਬਣ ਜਾਂਦੇ ਆ ਇਹ। ਤੇ ਕੋਲ ਹੀ ਇੱਥੇ ਮੈਂ ਤੇਲ ਵੀ ਜਿਹੜਾ ਗਰਮ ਹੋਣੇ ਰੱਖ ਦਿੱਤਾ ਆ ਤੇ ਇੱਦਾਂ ਮੈਂ ਸਾਰੇ ਤਿਆਰ ਕਰ ਲਏ ਸੀਗੇ ਡੋਨਟਸ। ਤੇ ਤੇਲ ਆਪਣਾ ਜਿਹੜਾ ਹੈ ਉਹ ਗਰਮ ਹੋ ਗਿਆ ਆ। ਹੁਣ ਇਹਦੇ ਵਿੱਚ ਮੈਂ ਜਿਹੜਾ ਇੱਕ ਇੱਕ ਕਰਕੇ ਡੋਨਟ ਪਾਉਂਗੀ। ਤੇ ਡੋਨਟ ਪਾਉਣ ਵੇਲੇ ਤੁਸੀਂ ਥੋੜ੍ਹਾ ਜਿਹਾ ਘੱਟ ਗੈਸ ਰੱਖਣਾ ਹੈ ਤੇ ਇਹਨੂੰ ਘੱਟ ਗੈਸ 'ਤੇ ਹੀ ਪਕਾਉਣਾ ਹੈ ਤਾਂ ਜੋ ਇਹ ਅੰਦਰੋਂ ਪੱਕ ਸਕਣ ਵਧੀਆ ਤਰੀਕੇ ਨਾਲ ਅੰਦਰ ਤੱਕ। ਤੇ ਦੇਖੋ, ਆਪਣਾ ਪਹਿਲਾ ਬੈਚ ਹੈ ਇਹ। ਮੈਂ ਜਿੰਨੇ ਮੋਟੇ ਰੱਖੂੰਗੇ ਉਨੇ ਫਲੱਫੀ ਬਣੂਗੇ ਤੇ ਜਿੰਨੇ ਪਤਲੇ ਰੱਖੂੰਗੇ ਉਨੇ ਥੋੜ੍ਹੇ ਕਹਿ ਲਓ ਕਰੰਚੀ ਬਣੂਗੇ। ਤੇ ਇਹਨੂੰ ਗੋਲਡਨ ਬਰਾਊਨ ਕਰ ਲੈਣਾ ਚਾਰੇ ਸਾਈਡਸ ਤੋਂ ਤੇ ਘੱਟ ਗੈਸ 'ਤੇ ਹੀ ਪਕਾਉਣਾ ਹੈ ਤਾਂ ਜੋ ਅੰਦਰ ਤੱਕ ਪੱਕ ਸਕਣ। ਤੇ ਦੇਖੋ ਕਿੰਨੇ ਵਧੀਆ ਆਪਣੇ ਬਣ ਗਏ। ਇਹਨਾਂ ਨੂੰ ਟਿਸ਼ੂ ਪੇਪਰ 'ਤੇ ਕੱਢ ਲੈਣਾ ਤਾਂ ਜੋ ਇਹਦਾ ਐਕਸਟਰਾ ਆਇਲ ਨਿਕਲ ਜੇ। ਤੇ ਦੂਜਾ ਪੋਰ ਵੀ ਇੱਥੇ ਬਣਾ ਲੈਣਾ ਹੈ। ਤੇ ਇੱਥੇ ਮੈਂ ਚਾਕਲੇਟ ਲਈ ਹੈ ਜਿਹਨੂੰ ਮੈਂ ਮੈਲਟ ਕਰ ਲਿਆ ਆ ਤੇ ਨਾਲ ਹੀ ਸਪ੍ਰਿੰਕਲਸ ਲਏ ਆ ਡੈਕੋਰੇਟ ਕਰਨ ਲਈ। ਤੁਸੀਂ ਇਹਨੂੰ ਇੱਦਾਂ ਵੀ ਖਾ ਸਕਦੇ ਆ, ਪਰ ਬਾਜ਼ਾਰ 'ਚ ਜਿਹੜਾ ਚਾਕਲੇਟ ਦੇ ਨਾਲ ਡੈਕੋਰੇਟ ਹੁੰਦੇ ਆ, ਇਸ ਲਈ ਮੈਂ ਕਰ ਰਹੀ ਹਾਂ। ਤੇ ਮੈਂ ਅੱਧੇ ਚਾਕਲੇਟ ਵਾਲੇ ਕਰ ਲਏ ਆ ਤੇ ਅੱਧੇ ਵਾਈਟ ਚਾਕਲੇਟ ਵਾਲੇ ਕਰ ਲਏ ਆ।
ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਆ ਤੇ ਟੇਸਟੀ ਤਾਂ ਬਹੁਤ ਹੀ ਜ਼ਿਆਦਾ ਲੱਗਦੇ ਆ। ਤੇ ਇੱਥੇ ਮੈਂ ਵਾਈਟ ਚਾਕਲੇਟ 'ਚ ਇਹਨੂੰ ਡਿਪ ਕੀਤਾ ਆ ਤੇ ਇਹਨੂੰ ਪਲੇਟ 'ਤੇ ਰੱਖ ਕੇ ਜਿਹੜੀ ਆਪਣੀ ਨਾਰਮਲ ਚਾਕਲੇਟ ਹੁੰਦੀ ਆ, ਉਹਦੇ ਨਾਲ ਡੈਕੋਰੇਟ ਕਰਤਾ ਆ। ਤੁਸੀਂ ਕਿੱਦਾਂ ਵੀ ਡੈਕੋਰੇਟ ਕਰ ਸਕਦੇ ਹੋ, ਜਿੱਦਾਂ ਵੀ ਤੁਹਾਡਾ ਮਨ ਕਰੇ। ਤੇ ਆਪਣੇ ਡੋਨਟਸ ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ। ਧੰਨਵਾਦ ਜੀ।